ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਮਨਦੀਪ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਤੇ ਅੱਜ ਤੁਹਾਡੇ ਲਈ ਮਿੱਤਰੋ ਜਰਸੀ ਜਰਸੀ ਕਰਾ ਦੇਣੀ ਆ ਮਿੱਤਰੋ। ਇੱਕ ਤੁਹਾਡੇ ਲਈ ਗਹਿਣਾ ਗਾਂ ਸੂਈ ਸਵਾਈ ਵੈੜ, 2.25 2.5 ਮਹੀਨਿਆਂ ਦੀ ਬਾਈ ਹੁਣੀ ਸੂਈ ਦੱਸਦੇ ਆ, ਮਗਰ ਪਿਓਰ ਜਰਸੀ ਵੱਛੀ ਆ ਮਿੱਤਰੋ, ਔਰ ਦੁੱਧ ਵੀ ਚੰਗੇ ਤੇ ਚੱਲਦੀ ਹੈ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਦੋਵਾਂ ਗਾਵਾਂ ਦੇ ਬਾਰੇ ਲੈਂਦੇ ਆ, ਮਿਲਦੇ ਆ। ਤੁਹਾਡੀ ਗਰਮੀ ਦਾ ਗਹਿਣਾ, ਤੁਹਾਡੇ ਘਰ ਦਾ ਸ਼ਿੰਗਾਰ, ਤੁਸੀਂ ਕਿਹੜੇ ਰੰਗ ਨੂੰ ਕਰਦੇ ਆ ਬੇਹੱਦ ਪਿਆਰ, ਉਹ ਜਾਨਵਰ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਬਾਈ ਕੀ ਹਾਲ ਆ ਸਿੰਦੇ ਬਾਈ?
ਠੀਕ ਠਾਕ ਬਾਈ, ਵਧੀਆ।
ਚੜ੍ਹਦੀ ਕਲਾ ਬਾਈ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਬਾਈ। ਘਰ ਤੇ ਪਰਿਵਾਰ ਬਾਈ?
ਠੀਕ ਠਾਕ ਬਾਈ, ਓਕੇ, ਚੜ੍ਹਦੀ ਕਲਾ।
ਚਲੋ ਠੀਕ ਆ। ਅੱਛਾ ਸਿੰਦੇ ਬਾਈ, ਅੱਜ ਜਾਨਵਰ ਹੈਗੇ ਆਪਣੇ ਦੋ ਹਨਾ?
ਹਾਂਜੀ ਹਾਂਜੀ, ਦੋ ਆ ਜੀ।
ਪਹਿਲੇ ਨੰਬਰ ਤੇ ਜਰਸੀ ਵੈੜ ਆ ਜਿਹੜੀ, ਕੀ ਡਿਟੇਲ ਆ ਬਾਈ?
ਇਹਨੂੰ ਵੀਰੇ 2 ਤੋਂ 2.25 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
ਆਹ ਵੱਛੀ ਇਹਦੀ।
ਠੀਕ ਆ ਵੀਰੇ।
ਕੋਈ ਆਪਾਂ ਇਹ ਨਹੀਂ ਕਿ ਮੰਨ ਕੇ ਜਾਂ ਕੋਈ ਤਾਜ਼ਾ ਬੱਚਾ ਕੋਲੇ ਕਰ ਦੇਣਾ, ਉਹ ਜਿਹਾ ਕੰਮ ਨਹੀਂ। 2 ਮਹੀਨੇ ਰੀ ਨਾਲ ਸੂਈ ਆ ਤੇ ਫੀਡ ਫੂਡ ਦਿੰਦੇ ਨਾਲ ਵੱਛੀ ਨੂੰ।
ਨਹੀਂ ਨਹੀਂ, ਠੀਕ ਆ, ਠੀਕ ਆ ਵੀਰੇ। ਠੀਕ ਆ ਬਾਈ।
ਤੇ 14 ਕਿਲੋ ਦੇ ਥੱਲੇ ਬਾਈ ਦੁੱਧ ਦਾ ਨੈਟ ਕੰਡੇ ਵਾਲਾ।
ਠੀਕ ਆ ਬਈ, ਯਾਰ ਕੰਡੇ ਵਾਲਾ ਵੀ ਜਿਹੜਾ ਚੋਣ ਵਾਲਾ ਨਿਕਲੇ ਆਪਾਂ ਉਹੀ ਦੱਸਣਾ, ਠੀਕ ਹੈ ਨਾ ਬਾਈ?
ਹਾਂ, ਚੁਆਈ ਚੁਈ। ਹਾਂ ਹਾਂ ਬਾਈ, ਆਪਦੀ ਭਾਵੇਂ ਕੋਈ 4 ਟਾਈਮ ਚੋ ਕੇ ਲੈ ਜੇ, 5 ਟਾਈਮ ਚੋ ਕੇ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਹੂੰ, ਠੀਕ ਹੈ ਬਾਈ।
ਤੇ ਫੁੱਲ ਸੀਲ ਠੰਡੀ ਆ।
ਠੀਕ ਹੈ, ਠੀਕ ਹੈ। ਮਗਰ ਵੱਛੀ ਆ ਗਈ ਵੀਰੇ ਹਨਾ?
ਹਾਂਜੀ ਹਾਂਜੀ,
ਹੂੰ, ਚੋਣ ਚਾਣ ਕਿਵੇਂ ਆ ਵੱਡੇ ਬਾਈ?
ਬਹੁਤ ਵਧੀਆ ਬਾਈ।
ਓਕੇ, ਨੰਬਰ 1।
ਹਾਂ, ਨੰਬਰ 1 ਨੰਬਰ ਚੋਣਾ, ਸੀਲ ਠੰਡੀ ਆ।
ਅੱਛਾ, ਕੀ ਰੇਟ ਰਹੂਗਾ ਵੀਰੇ?
ਟੀਕਾ ਬਾਈ ਹਜੇ ਨਹੀਂ ਭਰਾਇਆ, ਹੁਣ ਮੰਨ ਕੇ ਚੱਲ ਹਜੇ ਸੂਈ ਨੂੰ 2 2.25 ਮਹੀਨੇ ਹੋਏ ਆ, ਹੁਣ ਮੰਨ ਲਾ ਟੀਕਾ ਲਾਊਗੀ।
ਹੂੰ, ਹਾਂ ਲੈ ਲੂਗੀ 10-15 ਦਿਨਾਂ ਚ ਲੈ ਹੀ ਲੈਣਾ ਨੇ ਹਨਾ?
ਹਾਂ ਬਾਈ, ਮਤਲਬ ਉਹ ਚੀਜ਼ ਨਹੀਂ ਜਿਵੇਂ ਹਿਮਾਚਲ ਹਮੂਚਲ ਵਾਲੀਆਂ, ਮਤਲਬ ਘਰੋਂ ਆਪਾਂ ਕਿਸੇ ਦੇ ਖਰੀਦਦਾਰੀ ਕੀਤੀ ਆ।
ਹਾਂ, ਪੰਜਾਬ ਵਾਲੀ ਚੀਜ਼ ਆ।
ਹਾਂ, ਤੇ ਬਹੁਤ ਜਾਣੀ ਕਿ ਚੋਣ ਚਾਣ ਵੀ ਇੱਕ ਨੰਬਰ ਆ।
ਹੂੰ ਹੂੰ। ਅੱਛਾ, ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਬਾਈ ਮੁੱਲ ਕਿੰਨਾ ਕਰ ਲਿਆ, ਆਪਾਂ 52,000 ਦੀ ਵੱਛੀ ਦੇ ਦਿਆਂਗੇ।
ਠੀਕ ਹੈ, ਮਾਣ ਤਾਨ ਕਰ ਦਿਆਂਗੇ ਮੌਕੇ ਤੇ।
ਕੋਈ ਗੱਲ ਨਹੀਂ ਜੇ ਕੋਈ ਮੌਕੇ ਤੇ ਆਪਾਂ ਬਾਈ।
ਲੈ ਵੀ ਤੋਰੀ ਵੀਰੇ ਮਾੜੇ ਦੋ ਜਾਣੀਆਂ 52,000 ਦੇ ਵਿੱਚ, ਇੱਕ ਨਹੀਂ ਹਨਾ? ਅੱਜ ਕੁਆਲਿਟੀ ਵਾਲੀ ਵੱਛੀ ਵੀ ਜੇ ਸੋਚੀਏ ਤਾਂ ਬਈ 15-20 ਹਜ਼ਾਰ ਤੋਂ ਘੱਟ ਤਾਂ ਨਹੀਂ ਮਿਲਦੀ ਬਈ।
ਹਾਂ ਹਾਂ ਬਾਈ, ਆਹ ਵੱਛੀ 15,000 ਦੀ ਬਾਈ ਵੱਛੀ ਦਿੰਦਾ ਅਗਲਾ ਐਡੀ, ਮਤਲਬ ਆਪਾਂ ਨੂੰ ਪਤਾ ਇਹ ਕੋਈ ਉਹ ਤਾਂ ਹੈ ਨਹੀਂ ਜਾਂ ਕੋਈ ਹਿਮਾਚਲ ਵਾਲੀ ਆ।
ਹਾਂ ਹਾਂ, ਸਹੀ ਹੈ ਵੀਰੇ।
ਵੱਛੀ ਵੇਖ ਲਾ ਤੂੰ ਮਗਰ।
ਲੈ ਵੀ ਮਿੱਤਰੋ ਦੇਖ ਸਕਦੇ ਆ। ਹੂੰ, ਥਣ ਤੁਹਾਨੂੰ ਬਹੁਤ ਚੰਗਾ ਹਨਾ। 14 ਕਿਲੋ ਦੁੱਧ ਤੁਸੀਂ 13 ਮੰਨ ਲਿਓ ਹਨਾ ਬਈ।
ਯਾਰ ਮੈਂ ਨਾ ਬਾਈ ਜਿਹੜਾ ਲੈ ਗਿਆ ਤੈਨੂੰ ਕਹੂਗਾ ਵੀ ਠੀਕ ਆ ਯਾਰ ਵੀ ਚੀਜ਼ ਲਈ ਆ।
ਹਾਂ, ਚੋਣ ਚਾਣ ਲਾ ਦਈਏ, ਬੱਚਾ ਛੱਡ ਦਈਏ।
ਮੈਂ ਨਾ ਬਾਈ ਮਤਲਬ ਛੱਡ ਲੈਨੇ ਆਪਾਂ ਦੋ
ਹਾਂ, ਕਰਾਈ ਤਸੱਲੀ ਕਰਾ। ਲੈ ਵੀ ਮਿੱਤਰੋ ਵੱਛੀ ਛੱਡਤੀ ਹੈ, ਨਿਆਣਾ ਪਾਤਾ। ਵੱਛੀ ਦੀ ਕੁਆਲਿਟੀ ਵੀ ਫੁੱਲ ਆ ਤੇ ਗਾਂ ਦੇ ਵਿੱਚ ਤਾਂ ਹੈਗੀ ਹੈਗੀ ਆ ਮਿੱਤਰੋ। ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦੇਣੀਆਂ ਦੋ ਦੋ ਵੀ ਕੀ ਡਿਟੇਲ ਆ ਦੀ ਸਾਰੀਆਂ ਤੁਸੀਂ। ਹਾਂ ਵੇਖੋ ਕਿਵੇਂ ਧਾਰਾਂ ਮਿੱਤਰੋ, ਸੀਲ ਸੂਲ ਬਹੁਤ ਆ ਹਨਾ ਬਾਈ?
ਦੇ ਬਾਲਟੀ। ਬਹੁਤ ਜ਼ਿਆਦਾ ਬਾਈ ਚੁਆਈ ਚੁਈ ਦੀ ਆਪਣੀ ਥਾਣ ਭੂਰ ਦੀ ਵੱਧ ਘੱਟ ਦੀ ਥਾਣ ਦੀ ਗਾਰੰਟੀ ਹੋਊਗੀ।
ਹੂੰ ਹੂੰ,
ਜੇ ਕੋਈ ਬੰਦਾ ਐ ਬਾਈ ਆਨਲਾਈਨ ਵੀ ਮੰਗਾ ਲੂਗਾ ਤਾਂ ਸਾਰੀ ਪ੍ਰੋਪਰ ਗਾਰੰਟੀ ਹੋਊਗੀ ਆਪਣੀ।
ਠੀਕ ਆ ਬਾਈ, ਠੀਕ ਆ ਵੀਰੇ। ਹਾਂ,
ਦੁੱਧ ਆਪਣੇ ਘਰੋਂ ਤਸੱਲੀ ਕਰ ਲੇ ਕੋਈ।
ਬਈ ਸਿਆਣੀ ਗੱਲ ਆ ਬਾਈ ਬਿਲਕੁਲ।
ਹਾਂ
ਐ ਹੁੰਦਾ ਨਾ ਬਾਈ ਛਿੰਦੇ ਵੀਰੇ, ਦੁੱਧ ਦਾ ਖਰਾਕ ਦਾ ਯਾਰ, ਗਾਂ ਨੂੰ ਤਾਂ ਵੀਰੇ ਨਾ ਪਾਇਆ ਅੱਜ, ਨਾ ਪਾਇਆ ਕੱਲ ਨੂੰ ਦੱਸ ਦੇਣਾ ਇਹਨੇ।
ਹਾਂ ਹਾਂ ਬਾਈ, ਬਾਕੀ ਰੌਲਾ ਬਾਈ ਠੱਗੀ ਕੇ ਨਾ ਇੱਕ ਵਾਰੀ ਵੱਜਦੀ ਆ, ਵਾਰ-ਵਾਰ ਨਹੀਂ ਵੱਜਦੀ।
ਹਾਂ
ਆਪਣੇ ਕਿੰਨੇ ਪਹੂ ਇੱਥੋਂ ਗਏ ਆ ਤੇ ਸਾਰੇ ਮਿੱਤਰਤਾ ਹੀ ਬਣੀ ਆ ਸਾਰਿਆਂ ਨਾਲ, ਇਹ ਨਹੀਂ ਕੋਈ
ਹਾਂ ਬਾਈ ਸਹੀ ਆ, ਆਪਾਂ ਦੁਕਾਨਦਾਰੀ ਵਧਾਉਣੀ ਆ, ਠੱਗੀ ਵਾਲਾ ਕੰਮ ਉਹ ਬੰਦਾ ਕਰਦਾ ਹੁੰਦਾ ਜਿਹਨੇ
ਜਿਹੜਾ ਬਾਈ ਸਾਰਾ ਬਈ ਲੰਮਾ ਟਾਈਮ ਚਲਾਉਣਾ ਕੰਮ, ਫਿਰ ਤਾਂ ਬਾਈ ਮਤਲਬ ਇਮਾਨਦਾਰੀ ਵੀ ਨਾਲ ਜ਼ਰੂਰੀ ਆ।
ਹਾਂ ਬਾਅਦ ਚ ਯੂਟਿਊਬਾਂ ਤੇ ਇੱਕ ਦੂਜੇ ਨੂੰ ਕਹਿਣੇ ਆ ਕੇ ਉਹ ਗੱਲ ਮਾੜੀ ਹੈ ਨਾ।
ਹਾਂ, ਅਗਲੇ ਨੇ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਕੇ ਲੈਣੀ ਹੁੰਦੀ ਚੀਜ਼।
ਹਾਂ
ਜਿੰਨੀ ਗੱਲ ਅਗਲੇ ਨੂੰ ਸਹੀ ਦੱਸੋ।
ਨਹੀਂ ਠੀਕ ਹੈ ਵੀਰੇ।
ਹਾਂ ਵੇਖ ਲਾ ਬਾਈ, ਪਸਮਾਪ ਸਮੂਹ ਇੱਕ ਨੰਬਰ ਆ।
ਨਹੀਂ ਉਹੀ ਇੱਕ ਹੀ ਆ ਨਾ ਕੱਟ ਤੇ ਕਿੱਲੇ।
ਹਾਂ
ਲੈ ਬਾਈ।
ਹਾਂ ਵਿਖਾ ਦੀ ਬਾਈ।
ਵਾਕਿਆ ਹੀ ਛਿੰਦਿਆ ਚਵਾਈ ਦਾ ਚਵਾਈ ਆ ਹਨਾ। ਬਸ ਠੀਕ ਆ ਛਿੰਦੇ ਵੀਰੇ, ਓਕੇ ਆ।
ਆ ਲੈ ਬਾਈ,
ਬਸ ਠੀਕ ਆ ਵੀਰੇ ਛਿੰਦੇ।
ਕਿਸੇ ਤਰ੍ਹਾਂ ਦਾ ਭੂਰ ਛੱਟਾ ਨਹੀਂ ਆ, ਗਾਰੰਟੀ ਹੋ ਗਈ ਇਹ ਚੀਜ਼ ਦੀ ਯਾਰ।
ਹਾਂ ਨਹੀਂ ਚੋਣ ਚਣ 100 ਦੀ 100 ਆ ਛਿੰਦੇ ਬਾਈ।
ਨਿਆਣਾ ਵੀ ਪਾਲਾ ਜਾਂ ਨਾ ਪਾਲਾ ਕੋਈ ਚੱਕਰ ਨਹੀਂ, ਬਿਨਾਂ ਨਿਆਣੇ ਤੋਂ ਬਾਈ ਮਤਲਬ ਚੋਲਾ ਇਹ ਵੀ ਨਹੀਂ ਗੱਲ ਗਈ।
2 ਨੰਬਰ ਵਾਲੀ ਵਹਿੜ ਆ ਜਿਹੜੀ, ਹਾਂ ਗਹਿਣਾ ਯਾਰ ਘਰ ਦਾ।
ਹਾਂ
ਬਸ ਠੀਕ ਆ, ਆਇਆ ਛਿੰਦੇ ਵੀਰੇ। ਛਿੰਦੇ ਬਾਈ 2 ਨੰਬਰ ਵਾਲੀ ਬਾਰੇ ਦੱਸੀ ਬਾਈ।
ਬਾਈ, ਹੁਣ ਸੂਈ ਨੂੰ ਹੋ ਗਿਆ 10 ਤੋਂ 15 ਦਿਨ।
ਠੀਕ ਆ ਬਾਈ।
ਇਹਦੇ ਮਗਰਾ ਵੱਛਾ, ਕਹਿਣ ਨੂੰ ਆਪਾਂ 12 ਕਹਿ ਦਈਏ, 13 ਦਾ ਜਿਹੜਾ ਨੈਟ ਕੰਡੇ ਵਾਲਾ ਤਾਂ ਉਹਦੇ ਥੱਲੇ 11 ਕਿਲੋ ਆ।
ਠੀਕ ਆ ਵੀਰੇ। 11 ਕਿਲੋ ਆ। ਚੋਣ ਚਾਣ ਚੰਗਾ ਵੀਰੇ ਇਹਨੂੰ ਵੀ।
ਹਾਂ, ਕੋਈ ਭਾਵੇਂ 4 ਦਿਨ ਚੋਲੇ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦੇ ਆ।
ਠੀਕ ਆ ਵੀਰੇ। ਸੂਆ ਕਿੰਨਵਾਂ ਸੂਈ ਹੈ ਇਹ ਬਾਈ?
ਸੂਆ ਬਾਈ ਪਹਿਲਾ ਦੋ ਦੰਦ ਆ।
ਠੀਕ, 2 ਦੰਦ ਹੈ।
ਹਾਂ, ਦੋ ਦੰਦ ਆ, ਕੋਈ ਆਉ ਨਹੀਂ ਰੀਲ ਨਾਲ ਦੋ ਦੰਦ ਆ, ਗਾਰੰਟੀ ਹੋਊਗੀ ਘਰ ਦੀ ਵੀ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਮੁੱਲ ਕਿੰਨਾ ਕਰੀਏ ਯਾਰ ਬਾਈ? 40,000 ਦੀ ਵੱਛੀ ਦੇ ਦਿਆਂਗੇ, ਕਰ ਦਿਆਂਗੇ ਬਾਈ ਯਾਰ, ਕੋਈ ਗੱਲ ਨਹੀਂ।
ਮਾਣ ਤਾਣ ਕਰ ਦਿਆਂਗੇ ਵਿੱਚ। ਬੱਚਾ ਬੱਚਾ ਮਗਰ ਇਹਦੇ।
ਵੱਛਾ ਬਾਈ।
ਠੀਕ ਆ, ਤੋਰੀ ਵੀਰੇ ਕੱਢੀ ਬਾਹਰ ਨੂੰ ਮੜਾ ਇਹਨੂੰ। ਲੈ ਵੀ ਮਿੱਤਰੋ ਕ੍ਰਾਸ ਵੈੜ ਆ ਔਰ ਮਗਰ ਇਹਦੇ ਵੱਛਾ ਵਾ, ਤਾਜੀ ਆ, 10 ਕੁ ਦਿਨਾਂ ਦੀ ਸੂਈ ਤਾਂ ਹੋਊਗੀ।
ਹਾਂ, 10 12 ਦਿਨ ਹੋ ਗਏ ਹੋਣੇ ਬਾਈ ਯਾਰ।
ਠੀਕ ਹੈ, ਲੈ ਵੀਰੇ। ਲੈ ਵੀ ਮਿੱਤਰੋ ਦੇਖ ਸਕਦੇ ਆ ਤੁਸੀਂ। ਓਕੇ ਆ ਜਾਵਾਂ। ਚੁੰਗ ਗਈ ਚੁੰਗ ਗਈ।
ਹਾਂਜੀ ਹਾਂਜੀ, ਇਹਦੀਆਂ ਵੀ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਨੇ ਆ ਬਾਈ।
ਹਾਂ ਬਾਪਾ ਪਸਮ ਤੋਂ ਆਪੇ ਹੀ ਆਈ ਆ।
ਹਾਂ, ਆ ਦੇਣੇ ਆ, ਆਪਣੀ ਲੈ ਕੇ ਆਉਂਦੇ।
ਲੈ ਵੀ ਮਿੱਤਰੋ ਇਹ ਵੀ ਬਾਈ ਸੀਲ ਠੰਡੀਆਂ ਬਹੁਤ ਆ ਗਾਈਆਂ ਬਾਈ ਦੀਆਂ ਅੱਜ ਮੰਨਣੀਆਂ।
ਹਾਂ
ਵਹਿੜਾ ਨਵਾਂ ਹਾਣ ਆ। ਦੇਖੋ ਬਾਈ ਦੂਜੇ ਦੇ ਮਾਰਦੇ ਵੀਰੇ।
ਠੀਕ ਹੈ ਜੀ।
ਬਸ ਠੀਕ ਆ, ਓਕੇ ਬਾਈ। ਸਿੰਦੇ ਬਾਈ, ਇਹ 40 ਚੋਂ ਮਾਨਤਾ ਨਾ?
ਹਾਂ ਬਾਈ, 40 ਚੋਂ ਮਾਨਤਾਨ ਕਰ,
ਤੇ ਇਹਦਾ 52 ਚੋਂ ਮਾਨਤਾ। ਜੇ ਕੁੱਲ ਮਿਲਾ ਕੇ ਗੱਲ ਕਰੀਏ 92,000 ਦੇ ਵਿੱਚ ਜੋੜਾ ਮਿਲ ਜੂਗਾ। ਜੇ ਕੋਈ ਦੋਵੇਂ ਲੈਣ ਵਾਲਾ ਹੋਇਆ, ਵੇਚਣ ਵਾਲਾ ਭਰਾ ਆਪਣਾ ਕਾਰੋਬਾਰੀ,
ਕੋ ਮਾਨਤਾਨ ਕਰ ਦਿਆਂਗੇ ਬਾਈ ਯਾਰ। ਆਹ ਮੰਨ ਕੇ ਚੱਲ ਦੋਵੇਂ ਵਹਿੜਾਂ ਤੇਰੇ ਸਾਹਮਣੇ ਬਹੁਤ ਵਧੀਆ ਚੀਜ਼ ਆ। ਆਹ ਹੁਣ ਐਡੀ ਵੱਛੀ ਨਹੀਂ ਕੋਈ 10-12 ਹਜ਼ਾਰ ਦੀ ਦਿੰਦਾ।
ਹਾਂ ਭਾ ਵੀ ਠੀਕ ਹੈ ਯਾਰ। ਅੱਛਾ ਸਿੰਦੇ, ਨੰਬਰ ਕਿੰਨਾ ਆ ਗਿਆ ਵੀਰੇ?
ਨੰਬਰ ਬਾਈ 94641 11725, 94641 11725।
ਜੀ, ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ।
ਆਪਣੇ ਦੂਜੇ ਬਾਈ ਦਾ ਮਨਦੀਪ ਦਾ ਹੁੰਦਾ ਪਹੂ ਤੇ ਉਹਨੂੰ ਥੋੜਾ ਜਿਹਾ ਕੰਮ ਆ ਜਾਈਡਾਂਗਾ, ਤਾਂ ਕਰਕੇ ਮੰਨ ਕੇ ਚਲੋ ਉਹਨੇ ਆਪਦਾ ਨੰਬਰ ਕੋਈ ਬਿਜੀ ਆ ਥੋੜਾ ਜਿਹਾ।
ਠੀਕ ਹੈ, ਠੀਕ ਹੈ ਬਾਈ, ਓਕੇ ਬਾਈ, ਠੀਕ ਹੈ ਜੀ, ਧੰਨਵਾਦ।
ਹਾਂ।